ਤੇ ਬੀਤੇ ਦਿਨੀ ਬਠਿੰਡਾ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਵਿਕਾਸ ਕ੍ਰਾਂਤੀ ਰੈਲੀ ਦਾ ਆਯੋਜਨ ਕੀਤਾ ਗਿਆ ਸੀ। ਇਸ ਦੌਰਾਨ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਠਿੰਡਾ ਵਾਸੀਆਂ ਨੂੰ ਗਿਆਰਾਂ ਸੌ ਇੱਕੀ ਕਰੋੜ ਰੁਪਏ ਦੀ ਜਿਹੜੀ ਰੁਪਏ ਦੇ ਨਾਲ ਪ੍ਰੋਜੈਕਟਾਂ ਦੀ ਸੌਗਾਤ ਦੇ ਦਿੱਤੀ ਸੀ। ਇਸ ਮੌਕੇ ਸੀਐਮ ਮਾਨ ਵੱਲੋਂ ਵਿਰੋਧੀ ਪਾਰਟੀ ਤੇ ਹਮਲਾ ਵੀ ਸ਼ਬਦਾਵਲੀ ਜਿਹੜਾ ਕੀਤਾ ਗਿਆ ਸੀ। ਦੱਸਦੇ ਉਹਨਾਂ ਨੇ ਕਿਹਾ ਸੀ ਕਿ ਸਾਡੀ ਸਰਕਾਰ ਆਮ ਆਦਮੀ ਕਲੀਨਿਕ ਖੋਲ ਰਹੀ ਹੈ, ਪਰ ਕੇਂਦਰ ਸਰਕਾਰ ਨੇ ਫਿਕਰਮੰਦ ਹੋ ਕੇ ਪੈਸੇ ਦੇਣਾ ਹੁਣ ਬੰਦ ਕਰ ਦਿੱਤਾ। ਸੀਐਮ ਮਾਨ ਨੇ ਵੀ ਕਿਹਾ ਕਿ ਜੇਕਰ ਕੇਂਦਰ ਸਰਕਾਰ ਦਾ ਵੱਸ ਚੱਲੇ ਤਾਂ ਉਹ ਰਾਸ਼ਟਰੀ ਗਾਨ ਦੇ ਵਿੱਚ ਪੰਜਾਬ ਦਾ ਨਾਂ ਹਟਾ ਕੇ ਯੂਪੀ ਦਾ ਨਾਮ ਜਿਹੜਾ ਜੋੜ ਦੇਵੇ। ਰੋਜ਼ਾਨਾ ਇਹ ਸੰਵਿਧਾਨ ਬਦਲਦੇ ਰਹਿੰਦੇ ਨੇ, ਅਜਿਹਾ ਦਾਅਵਾ ਜਿਹੜਾ ਸੀਐਮ ਮਾਨ ਵੱਲੋਂ ਕੀਤਾ ਗਿਆ। ਇਸ ਦੌਰਾਨ ਸੀਐਮ ਮਾਨ ਨੇ ਕੇਂਦਰ ਸਰਕਾਰ ਤੇ ਗੁੱਸਾ ਫੁੱਟਦਾ ਨਜ਼ਰ ਆਇਆ। ਉਹਨਾਂ ਨੇ ਕਿਹਾ ਕਿ ਭਾਜਪਾ ਦੇ ਲੋਕ ਧਰਮ ਦੇ ਨਾਮ ਤੇ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਹਨਾਂ ਨੂੰ ਕੰਨ ਖੋਲ ਕੇ ਸੁਣਨਾ ਚਾਹੀਦਾ। ਪੰਜਾਬ ਦੀ ਧਰਤੀ ਉਪਜਾਊ ਹੈ, ਇੱਥੇ ਹਰ ਕਿਸਮ ਦਾ ਬੀਜ ਉੱਗ ਸਕਦਾ, ਪਰ ਨਫ਼ਰਤ ਦਾ ਬੀਜ ਕਦੇ ਨਹੀਂ ਉੱਗ ਸਕਦਾ। ਸੀਐਮ ਮਾਨ ਨੇ ਵੀ ਕਿਹਾ ਕਿ ਦੋ ਵਿਅਕਤੀ ਕਾਂਗਰਸ ਦੇ ਵਿੱਚ ਨੇ ਤੇ ਦੋ ਵਿਅਕਤੀ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨੇ ਤੇ ਇੱਕ ਭਾਜਪਾ। ਮਾਨ ਨੇ ਇਹ ਵੀ ਕਿਹਾ ਕਿ ਬਾਦਲ ਦਾ ਸਾਰਾ ਪਰਿਵਾਰ ਹੁਣ ਖਤਮ ਹੋ ਚੁੱਕਿਆ, ਸਿਰਫ ਇੱਕ ਹਾਰ ਹਾਲੇ ਬਾਕੀ ਹੈ, ਉਹ ਵੀ ਇਸ ਵਾਰ ਬਠਿੰਡਾ ਦੇ ਵਿੱਚ ਜਿਹੜੀ ਦੇਖਣ ਨੂੰ ਮਿਲ ਸਕਦੀ ਹੈ। ਵਿਕਾਸ ਕ੍ਰਾਂਤੀ ਰੈਲੀ ਦੌਰਾਨ ਸੀਐਮ ਮਾਨ ਵੱਲੋਂ ਵਿਕਰਮ ਮਜੀਠੀਆ ਤੇ ਵੀ ਸ਼ਬਦਾਵਲੀ ਹਮਲਾ ਕਰਦੇ ਨਜ਼ਰ ਆਏ ਨੇ। ਉਹਨਾਂ ਵੱਲੋਂ ਤੀਸਰਾ ਦੀ ਵੀਡੀਓ ਨੂੰ ਲੈ ਕੇ ਵੀ ਜਿਹੜੇ ਵੱਡੇ ਖੁਲਾਸੇ ਕੀਤੇ ਗਏ ਨੇ। ਸੁਣੋ ਇਸ ਸੰਬੰਧੀ ਕੀ ਕੁਝ ਬੋਲ ਰਹੇ ਨੇ ਸੀਐਮ ਮਾਨ।
ਮੱਥਾ ਟੇਕਣ ਤੋਂ ਵੀ ਰੋਕਣਗੇ ਸਾਨੂੰ ਹੁਣ। ਇੰਨੇ ਇੰਨੇ ਥੱਲੇ ਗਿਰ ਗਏ। ਮੈਂ ਤੁਹਾਨੂੰ ਕਿਹਾ ਸੀ ਨਾ, ਇੱਕ ਦਿਨ ਮੈਂ ਬੋਲਿਆ ਸੀ ਕਿ ਜੇ ਇਹਨਾਂ ਦਾ ਵੱਸ ਚੱਲੇ, ਇਹ ਕੈਪਟਨ ਅਮਰਿੰਦਰ ਤੇ ਸੁਨੀਲ ਜਾਖੜ ਨੂੰ ਪੁੱਛਣਾ ਚਾਹੀਦਾ ਆਪਾਂ ਨੂੰ, ਉਹ ਬੀਜੇਪੀ 'ਚ ਨੇ ਹੁਣ, ਕਿ ਜੇ ਇਹਨਾਂ ਦਾ ਵੱਸ ਚੱਲੇ ਜਨ ਗਣ ਮਨ ਚੋਂ ਵੀ ਪੰਜਾਬ ਕੱਢ ਦੇਣਗੇ। ਰਾਸ਼ਟਰੀ ਗੀਤ 'ਚ ਪੰਜਾਬ ਹੈ ਔਰ ਪੰਜਾਬ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ। ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ, ਪੰਜਾਬ ਸਿੰਧ ਗੁਜਰਾਤ ਮਰਾਠਾ। ਪੰਜਾਬ ਕੱਢ ਦੇਣਗੇ ਚੋਂ, ਯੂਪੀ ਪਾ ਦੇਣਗੇ ਉੱਥੇ। ਹਾਂ, ਯੂਪੀ ਸਿੰਧ ਗੁਜਰਾਤ ਮਰਾਠਾ ਕਰ ਦੇਣਗੇ। ਇਹਨਾਂ ਕੀ ਹੈ, ਇੱਕ ਬਿੱਲ ਹੀ ਲਿਆਉਣਾ। ਰੋਜ਼ ਤਾਂ ਸੰਵਿਧਾਨ ਬਦਲੀ ਜਾਂਦੇ ਆ ਇਹ। ਕੋਈ ਗੱਲ ਨਹੀਂ, ਰੋਜ਼ ਨਰਿੰਦਰ ਮੋਦੀ ਕਿਤੇ ਨਾ ਕਿਤੇ ਜਾ ਕੇ ਕਹਿੰਦਾ ਡਬਲ ਇੰਜਨ ਕੀ ਸਰਕਾਰ ਚਾਹੀਏ, ਡਬਲ ਇੰਜਨ ਕੀ ਸਰਕਾਰ। ਉਹ ਰੇਲਵੇ ਕਹਿੰਦਾ ਸਾਡੇ ਕੋਲ ਇੰਜਣ ਹੀ ਹੈ ਨਹੀਂ, ਤੁਸੀਂ ਡਬਲ ਇੰਜਨ ਕਰੀ ਜਾਂਦੇ ਹੋ ਯਾਰ। ਪਹਿਲਾਂ ਰੇਲਵੇ ਨੂੰ ਇੰਜਣ ਦੇ ਦਿਓ, ਰਾਜਸਥਾਨ ਮੱਧ ਪ੍ਰਦੇਸ਼ ਨੂੰ ਇੰਜਣ ਬਾਅਦ ਚ ਦੇ ਦਿਓ ਡਬਲ। ਖੁਸ਼ਖਬਰੀ ਦੋ ਕੁ ਦਿਨ ਦੇ ਦਿਓ ਬਸ, ਇਦੋਂ ਵੱਡੀ ਖੁਸ਼ਖਬਰੀ ਦਿਓ। ਐਂ ਕਿਵੇਂ ਰੋਕ ਦੇਣਗੇ ਸਾਨੂੰ ਇਹ ਹਜੂਰ ਸਾਹਿਬ ਜਾਣ ਤੋਂ ਜਾਂ ਪਟਨਾ ਸਾਹਿਬ ਜਾਂ ਵਾਰਾਣਸੀ ਜਾਂ ਬਰਿੰਦਾਬਨ ਅਯੋਧਿਆ? ਕਿਉਂ ਨਹੀਂ ਜਾਵਾਂਗੇ ਅਸੀਂ? ਅਸੀਂ ਹਰ ਜਗ੍ਹਾ ਨੂੰ ਪੂਜਦੇ ਹਾਂ। ਅਸੀਂ ਤਾਂ ਨੈਣਾ ਦੇਵੀ ਜਾ ਕੇ ਆਉਂਦੇ ਹਾਂ। ਸਾਡੇ ਲਈ ਤਾਂ ਸਾਰੇ ਧਰਮ ਇੱਕੋ ਜਿਹੇ ਨੇ। ਅਸੀਂ ਤਾਂ ਈਦ ਈਦ ਤੇ ਵੀ ਸ਼ਾਮਲ ਹੁੰਦੇ ਹਾਂ, ਅਸੀਂ ਦੀਵਾਲੀਆਂ ਵੀ ਇਕੱਠੇ ਮਨਾਉਂਦੇ ਹਾਂ, ਅਸੀਂ ਹੋਲੀਆਂ ਇਕੱਠੇ ਖੇਡਦੇ ਹਾਂ, ਅਸੀਂ ਵਿਸਾਖੀਆਂ ਇਕੱਠੇ ਮਨਾਉਂਦੇ ਹਾਂ। ਸਾਨੂੰ ਤੋੜਨਗੇ ਇਹ ਧਰਮ ਦੇ ਨਾਂ ਤੇ? ਕਦੇ ਹੋ ਹੀ ਨਹੀਂ ਸਕਦਾ, ਹੋ ਹੀ ਨਹੀਂ ਸਕਦਾ। ਬਸ ਆਹੀ ਦੁੱਖ ਹੈ ਕਿ ਪੰਜਾਬ 'ਚ ਪਾੜ ਕਿਉਂ ਨਹੀਂ ਪੈ ਰਿਹਾ, ਪੰਜਾਬ 'ਚ ਦੰਗੇ ਕਿਉਂ ਨਹੀਂ ਹੋ ਰਹੇ? ਬੜੀ ਕੋਸ਼ਿਸ਼ ਕਰ ਲਈ, ਲੜਦੇ ਹੀ ਨਹੀਂ ਹੈਗੇ ਆਪਸ 'ਚ। ਪੰਜਾਬ ਦੀ ਧਰਤੀ ਇੰਨੀ ਉਪਜਾਊ ਧਰਤੀ ਹੈ, ਜਿਹੜਾ ਮਰਜ਼ੀ ਬੀਜ ਬੀਜ ਦੋ ਉੱਗ ਪਊਗਾ, ਪਰ ਨਫ਼ਰਤ ਦਾ ਬੀਜ ਇੱਥੇ ਉੱਗ ਨਹੀਂ ਸਕਦਾ। ਇਹ ਗੱਲ ਮੈਂ ਕਹਿਣੀ ਚਾਹੁੰਦਾ, ਬੀਜੇਪੀ ਵਾਲੇ ਸੁਣ ਲੈਣ ਖਾਸ ਤੌਰ ਤੇ।